ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵੀ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ, ਅਮਨੇ ਬਾਈ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਦਾ ਬਾਈ ਦਾ ਕੰਮ ਆ। ਅੱਜ ਦੋ ਜਾਨਵਰ ਤੁਹਾਡੇ ਲਈ ਲੈ ਕੇ ਆਏ ਆ ਮਿੱਤਰੋ। ਇੱਕ ਤਾਂ ਕੱਟੀ ਆ ਪਹਿਲਣ ਪਲੋਣ, ਬਾ ਕਮਾਲ ਕੱਟੀ ਆ ਮਿੱਤਰੋ, ਥੱਲੋਂ ਥੱਲੋਂ ਵੀ ਬੜੀ ਜ਼ਬਰਦਸਤ ਆ, ਪ੍ਰੋਪਰ ਸੀਮਨ ਵਾਲੀ ਐਮ ਉਨੱਤੀ ਦੀ ਇਹ ਕੱਟੀ ਆਪ ਆ। ਐਮ ਉਨੱਤੀ ਦੀ ਝੋਟੀ ਵਿਖਾਉਣੀ ਆ ਮਿੱਤਰੋ, ਬਹੁਤ ਸਿੰਗੀ ਸੁੰਗੀ ਦੀ ਕਮਾਲ ਆ, ਤਿਆਰੀ ਤੂਰੀ ਬੜੀ ਜ਼ਬਰਦਸਤ ਆ, ਕਿਉਂਕਿ ਚੰਗੇ ਸੀਮਨ ਦਾ ਜਿਹੜਾ ਰਿਕਾਰਡ ਆ ਹੁੰਦਾ ਉਹ ਆਪ ਹੀ ਦੱਸ ਦਿੰਦਾ ਹੁੰਦਾ ਤੇ ਦੱਸਦੀ ਆ ਵੀ ਮੈਂ ਹੈਗੀ ਆ, ਕਿਉਂਕਿ ਲੇਵੇ ਦੀ ਤਿਆਰੀ, ਥਣ ਦੀ ਤਿਆਰੀ, ਸਾਰਾ ਕੁਝ ਹੀ ਚੰਗਾ। ਝੋਟੀ ਚੰਗਾ ਦੁੱਧ ਪਾਊਗੀ ਪਹਿਲੇ ਸੂਏ ਦੇ ਵਿੱਚ ਹੀ। ਤੇ ਦੋ ਨੰਬਰ ਤੇ ਇੱਕ ਬਾਈ ਮੈਂ ਸਵਾਲ ਮਾੜੀ ਜੀ ਕਹਿ ਸਕਦੇ ਦੁੱਧ ਚੰਗਾ ਚੱਲਦੀ ਪਈ ਆ। ਆਜੋ ਕਰਦੇ ਆ ਗੱਲਬਾਤ ਬਾਈ ਅਮਨੇ ਦੇ ਨਾਲ। ਅਮਨੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਹੈ ਜੀ, ਵਧੀਆ।
ਅੱਛਾ ਅਮਨੇ ਬਾਈ ਅੱਜ ਦੋ ਜਾਨਵਰ ਹੈ।
ਹਾਂਜੀ ਹਾਂਜੀ
ਅੱਛਾ ਝੋਟੀ ਬਾਈ ਬੜੇ ਚੰਗੇ ਟਿਕਾਣੇ ਦੀ ਆ ਹਨਾ।
ਹਾਂਜੀ ਹਾਂ, ਝੋਟੀ ਬਹੁਤ ਚੰਗੀ ਹੈ।
ਠੀਕ ਹੈ ਵੀਰੇ, ਤੇ ਕਿਹੜੇ ਸੀਮਨ ਦੀ ਸੀ ਦੱਸਿਆ ਮੈਨੂੰ?
ਇਹ ਨਾ ਬਾਈ, ਇਹ ਹੈਗੀ ਐਮ ਉਨੱਤੀ ਦੀ ਤਾਂ ਆਪ ਆ ਇਹ ਫੌਜੀ ਬੰਦੇ ਕੋਲ ਹੀ ਆਪਣੇ ਪਿੰਡੋਂ ਹੀ ਲਈ ਪੱਖੀਓ, ਤੇ ਅਰਜਨ ਕੁੰਗੜ ਦਾ ਟੀਕਾ ਭਰਾਇਆ ਇਹਨੇ।
ਠੀਕ ਆ, ਠੀਕ ਆ ਬਾਈ। ਅਰਜਨ ਕੁੰਗੜ ਦਾ ਟੀਕਾ ਭਰਾਇਆ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ, ਜੈਲੀ ਵੀ ਇੰਨੀ ਆ ਨਾ ਬਾਈ ਯਾਰ, ਪਾਂ ਥਣਾਂ ਨੂੰ ਹੱਥ ਲਾਈ ਆ ਇਹਦੇ ਹੋਣਾ ਹੈ, ਕੋਈ ਚੱਕਰ ਨਹੀਂ, ਜਮਾਂ ਓਕੇ ਯਾਰ।
ਝੋਟੀ ਦੀ ਸਿੰਗੀ ਸੁੰਗੀ ਵੀ ਕਮਾਲ ਆ ਯਾਰ। ਹੂੰ ਹੂੰ ਕੇ ਓਕੇ ਦੀ ਰਿਪੋਰਟ ਆ। ਦਿਨ ਕਿੰਨੇ ਲੈ ਜੂਗੀ ਬਾਈ ਹਜੇ?
ਦਿਨ ਬਾਈ ਊਂ ਤਾਂ ਉਹ ਆਂਦੇ ਸੀ ਵੀ ਪੂਰੇ ਹੀ ਆ, ਮੰਨ ਲਓ ਆਹ ਇੱਕ ਅੱਧੇ ਦਿਨ ਚ ਪੂਰੇ ਹੀ ਆ, ਉਹ ਵੀ ਦੋ ਤਿੰਨ ਦਿਨ ਉੱਤੇ ਲੈ ਜੇ, ਤਿੰਨ ਚਾਰ ਦਿਨ ਲੈ ਜੇ ਉੱਤੇ ਹਨਾ।
ਠੀਕ ਆ, ਠੀਕ ਆ ਵੀ ਸੂ ਸਕਦੀ ਹੈ। ਹੂੰ ਥੱਲੋਂ ਬੜਾ ਚੰਗਾ ਲੇਵਾ ਲੂਵਾ ਪੱਟਿਆ ਯਾਰ, ਜਿਵੇਂ ਪਹਿਲਾਂ।
ਬਹੁਤ ਚੰਗਾ ਵੈਨ ਮੈਂ ਨਾ ਥਣਾ ਥਣਾ ਵੀ ਆ ਯਾਰ, ਦੋਂਦੀ ਆ ਬਾਈ ਹੁਣ ਹਜੇ ਦੋਂਦ ਦੇ ਸਿਰ ਮੰਨ ਲਓ ਕੱਢੇ ਆ ਨੇ।
ਦੰਦੋਂ ਕਿਵੇਂ ਹੋ ਗਈ ਬਾਈ? ਕੱਢੇ ਆ ਦੋਂਦੇ ਹੈ ਵੀ ਕੰਨੀਆਂ ਚੱਕੀਆਂ।
ਹਾਂ, ਐਦੂ ਦਸ ਦਿਨ ਪਹਿਲਾਂ ਖੀਰੀ ਸੀ।
ਦਸ ਦਿਨ ਪਹਿਲਾਂ ਖੀਰੀ ਸੀ।
ਹਾਂ ਹਾਂ, ਬਹੁਤ ਕੱਟੀ ਸਾਂਭੀ ਚੰਗੀ ਯਾਰ ਬੰਦੇ ਨੇ।
ਕਿਆ ਬਾਤ ਹੈ, ਕੱਟੀ ਸਾਂਭੀ ਸੁੰਭੀ ਬੰਦੇ ਨੇ ਰੂਹ ਨਾਲ। ਹੂੰ ਅੱਛਾ ਆਪਣੇ ਬਾਈ ਦੁੱਧ ਤੇਰਾ ਤਜਰਬਾ ਕੀ ਕਹਿੰਦਾ ਯਾਰ?
ਦੁੱਧ ਬਾਈ ਮੈਨੂੰ ਲੱਗਦਾ ਵੀ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਦੇ ਦੂ।
ਦੇਣਾ ਬਣਦਾ ਖੁਰਲੀ ਜਿਹਾ ਬਾਕੀ।
ਹਾਂ, ਦੇਣਾ ਬਣਦਾ। ਹਾਂ,
ਹੂੰ ਝੋਟੀ ਦੀ ਬਰੀਕੀ ਕਮਾਲ ਆ।
ਬਰੀਕੀ ਬਹੁਤ ਚੰਗੀ ਆ।
ਹੂੰ ਅੱਛਾ ਤੇ ਬਾਈ ਇਹਦਾ ਕੀ ਰੇਟ ਰਹੂਗਾ ਵੀਰੇ ਯਾਰ?
ਹਾਂ, ਰੇਟ ਬਾਈ ਇਹਦਾ ਇੱਕ ਤੀਹ ਹੈ ਜੀ,
ਇੱਕ ਤੀਲਾ ਦੇਣ ਲੈਣ ਵਾਲਾ ਦੱਸ ਦਈਏ।
ਸਵਾ ਦੀ ਦੇ ਦਿਆਂਗੇ।
ਇੱਕ ਲੱਖ ਪੱਚੀ ਹਜ਼ਾਰ ਦੀ।
ਹਾਂ, ਮਾਨ ਤਾਨ ਕਰ ਦਿਆਂਗੇ।
ਠੀਕ ਆ, ਤੇ ਇੱਕ ਦਸ ਦੋਸਤ ਨਾਲ ਨਹੀਂ ਸਰਦਾ ਹੈ?
ਨਹੀਂ, ਇੱਕ ਦਸ ਦਾ ਝੋਟੀ ਬਾਹਲੀ ਚੰਗੀ ਹੈ ਯਾਰ।
ਨਹੀਂ ਸਰਦਾ। ਚੰਗੀ ਚੰਗੀ ਤਾਂ ਹੈਗੀ ਆ, ਫਿਰ ਸਾਰ ਲਾ ਜਦੋਂ ਆਉਂਦਾ ਕੁਛ ਕਿ ਨਹੀਂ ਆਉਂਦਾ।
ਹਾਂ, ਨਹੀਂ ਆਉਂਦਾ ਨਹੀਂ ਨਾ ਕੁਛ, ਫਿਰ ਉਹੀ ਗੱਲ ਆ ਵੀ ਹਾਂ ਕਰੜੀ ਲਈ।
ਠੀਕ ਕਰੜੀ ਲਈ ਆਪਦੀ ਹੈ। ਠੀਕ ਆ ਬਾਈ, ਤੋਰੀਏ ਬਾਈ ਫਿਰ।
ਹਾਂ, ਚੰਗੀ ਚੰਗੀ ਚੀਜ਼ ਦਾ ਤੈਨੂੰ ਪਤਾ ਚੰਗਾ ਹੀ ਮੁੱਲ ਆ ਬਾਈ।
ਹਾਂ ਇਹ ਤਾਂ ਗੱਲ ਹੈਗੀ ਆ। ਲੈ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ, ਔਰ ਥੱਲੋਂ ਥੱਲੋਂ ਜਿਹੜੀ ਬਰੀਕੀ ਬਰੂਕੀ ਆ ਉਹ ਵੀ ਦੇਖ ਲਓ ਕਰਮਾਂ ਵਾਲੀ ਦੀ।
ਬਰੀਕੀ ਬਾਤੀ ਕੀ ਐਨ ਕੋਈ ਨਹੀਂ ਐ ਘਾਟ ਕੋਈ।
ਹੂੰ ਨਹੀਂ ਠੀਕ ਆ ਬਾਈ, ਉਹ ਉੱਪਰਾ ਥੋੜਾ ਜਿਹਾ ਕਰੂਗੀ ਹਨਾ।
ਕੋਈ ਨਹੀਂ, ਕੋਈ ਨੀ,
ਹੂੰ
ਕੋਈ ਨੀ, ਪਿੱਛੇ ਹੋ ਜਾ ਮਾੜਾ ਜਿਹਾ ਤੁਸੀਂ ਉੱਧਰ।
ਕੋਈ ਨਾ ਕੋਈ ਨਾ ਕੋਈ
ਹਾਂ, ਇੱਧਰ ਨੂੰ ਆ ਜਾ, ਆ ਜਾ ਪੁੱਤ ਆ ਜਾ।
ਆ ਜਾ ਪੁੱਤ ਆ ਜਾ। ਹੂੰ ਨਹੀਂ ਠੀਕ ਆ ਬਾਈ, ਹਜੇ ਤਾਂ ਇਹਨੇ ਮੰਨ ਲਓ ਸੂ ਕੇ ਹੋਰ ਨਿਖਰਨਾ ਉਹਨੇ ਬਾਈ।
ਕਰਨਾ ਬਾਈ, ਨਿਖਰੂਗੀ ਝੋਟੀ ਹੈ ਜੀ, ਨਿਖਰੂਗੀ ਝੋਟੀ ਹੈ, ਬਹੁਤ ਨਿਖਰਨਾ ਯਾਰ ਝੋਟੀ ਨੇ ਜੀ, ਜਿਵੇਂ ਮਰਜ਼ੀ ਆਏ ਹੱਥ ਲਾਈ ਜਾਵੇ, ਆਰਾਮ ਨਾਲ ਦੇਊਗੀ ਬਾਰਾਂ ਬਾਰਾਂ ਕਿਲੋ ਦੁੱਧ ਬਾਈ।
ਹੂੰ, ਥੱਲੋਂ ਬੜਾ ਚੰਗਾ ਲਿਬਾਸ ਫਿਰ ਵੀ। ਹੂੰ, ਦੁੱਧ ਕੇ ਬਾਰਾਂ ਕਿਲੋ ਦੇਈ ਜਾਊਗੀ ਬਾਈ। ਹਾਂ ਹੂੰ, ਇਹਨੇ ਨਾ ਦਿੱਤਾ ਫਿਰ ਬਾਈ ਏਡੀ ਚੰਗੀ ਤਿਆਰੀ ਕਰਨ ਦਾ ਫਾਇਦਾ ਵੀ ਕੋਈ ਨਹੀਂ ਹਨਾ।
ਹਾਂ, ਫੇਰ ਹੋਰ ਨਹੀਂ ਕੋਈ ਦਿੰਦੀ ਬਾਈ।
ਹਾਂ, ਕਿਉਂਕਿ ਥੱਲੋਂ ਥੱਲੋਂ ਲੇਵਾ ਭਾਂਡਾ ਮਜ਼ਬੂਤੀ ਮਜ਼ਬਾਤੀ ਸਾਰੀ ਚੰਗੀ ਆ।
ਹਾਂ, ਦੂਰਾ ਥਣ ਲੱਗਾ ਜਾ।
ਹੂੰ, ਭਲਾਂ 'ਚ ਹੀ ਆ ਗਈ ਥੋੜੀ ਬਹੁਤੀ ਹਜੇ ਹਨਾ। ਹੂੰ ਹੂੰ, ਨਹੀਂ ਠੀਕ ਆ ਬਾਈ।
ਹਾਂ, ਮਾਰ ਨਹੀਂ ਭਲਾ ਬਾਲੀਆਂ ਨਹੀਂ ਵੈਸੇ, ਲੈ ਜਿਵੇਂ ਮਰਜ਼ੀ ਹੱਥ ਲਾਈ ਜਾ ਯਾਰ ਐਡੀ।
ਅੱਛਾ ਆਪਣੇ ਬਾਈ ਦੋ ਨੰਬਰ ਤੇ ਮੈਂ ਆ ਜਿਹੜੀ।
ਹਾਂ ਬਾਈ, ਇਹ ਮੱਝ ਮੰਨ ਲਓ ਸੂਈ ਆ, ਇਹ ਤੀਜੇ ਸੂਏ ਆਪਾਂ ਨੂੰ ਦੱਸਿਆ ਉਹਨਾਂ ਨੇ, ਅਗਲਾ ਭਲਾ ਚੌਥੇ ਮੰਨ ਲੈ।
ਠੀਕ ਆ, ਠੀਕ ਆ ਬਾਈ।
ਹਾਂ, ਦੁੱਧ ਤੇਰਾਂ ਕਿੱਲੋ ਹੈਗਾ ਬਾਈ, ਜਮਾ ਜਮਾ ਕੰਡੇ ਵਾਲਾ ਤੇਰਾਂ ਕਿੱਲੋ।
ਦੁੱਧ ਬਾਈ ਐਨ ਕੰਡੇ ਵਾਲਾ। ਠੀਕ ਆ, ਕੱਟਾ ਮਗਰ ਆ ਗਿਆ ਬਾਈ।
ਕੱਟਾ ਬਾਈ ਮਗਰ। ਹਾਂ, ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ, ਤੇ ਚ ਤੇ ਚਵਾਈ ਚਵਾਈ ਦੀ ਕਿਵੇਂ ਆ ਬਾਈ?
ਚੁਆਈ ਦਾ ਬਾਈ ਮੋਗਾ ਹੀ ਆ ਯਾਰ, ਚੁਆਈ ਦਾ ਇੱਕ ਨੰਬਰ ਆ ਬਾਈ ਯਾਰ।
ਠੀਕ ਆ, ਤੇ ਰੇਟ ਰੇਟ ਬਾਈ
ਰੇਟ ਬਾਈ ਆਪਾਂ ਨੱਬੇ ਹਜ਼ਾਰ ਦੀ ਦੇ ਦਿਆਂਗੇ, ਕਰ ਦਿਆਂਗੇ ਮਾਨਤਾ।
ਮਾਣ ਤਾਣ ਕਰ ਦਿਆਂਗੇ। ਠੀਕ ਆ ਬਈ, ਜੇ ਕੋਈ ਜੋੜਾ ਹੀ ਲੈ ਲਵੇ, ਉਹ ਦੁੱਧ ਤੇ ਲਾ ਲਓ, ਇਹ ਸ਼ਕੀਨੀ ਕਰਕੇ ਲਾ ਲਓ, ਫਿਰ ਮਾਣ ਤਾਣ ਖੁੱਲਾ ਕਰ ਦਿਆਂਗੇ।
ਹਾਂ, ਕਰ ਦਿਆਂਗੇ, ਹਾਂ ਕਰ ਦਿਆਂਗੇ ਬਾਈ, ਖੁੱਲਾ ਕਰ।
ਠੀਕ ਆ ਬਾਈ, ਲੈ ਕੱਢਿਆ ਬਾਹਰੋਂ ਤੋਰੇ ਮੈਂ ਉਹਨੂੰ ਵੀ। ਲੈ ਮਿੱਤਰੋ, ਤੀਜਾ ਚੌਥਾ ਸੂਆ ਤੁਸੀਂ ਮੰਨ ਲਓ ਲਾ ਲਓ, ਪੰਜਵਾਂ ਲਾ ਲਓ, ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਮੈਂ ਸਵਾਲ ਆ ਜਿਹੜੀ ਗੱਲ ਕਹਿਣ ਵਾਲੀ। ਤੇ ਦੁੱਧ ਹੈਗਾ ਇਹਦੇ ਥੱਲੇ ਇਸ ਟਾਈਮ ਮਿੱਤਰੋ ਜਿਹੜਾ ਕੰਡੇ ਵਾਲਾ, ਇਹ ਬਾਈ ਹੁਣੀ ਉਹਦੇ ਵਿੱਚ ਚੋਣੇ ਆ ਅਸੀਂ ਉਹ ਤੇਰਾਂ ਕਿੱਲੋ। ਠੀਕ ਆ ਬਾਈ, ਵੇਖ ਸਕਦੇ ਹੋ ਤੁਸੀਂ ਮਿੱਤਰੋ ਕਰਮ ਵਾਲੀ ਨੂੰ। ਹਾਂ ਓਕੇ, ਲਿਆ ਬਾਈ। ਨਹੀਂ ਠੀਕ ਆ। ਇਹ ਤੇ ਇਹਦਾ ਕੱਟਾ ਕਿਹੜਾ ਬਾਈ?
ਕੱਟਾ ਬਾਈ ਆਵੇ ਇੱਧਰ ਗੁੱਟ ਜਾ।
ਆਹ ਗੁੱਠ ਦੇ ਵਿੱਚ ਕੱਟਾ ਵਿਖਾ ਦੇ ਪੁੱਤ ਦਾ। ਠੀਕ ਆ ਬਾਈ। ਅੱਛਾ ਬਾਈ ਅਮਨੇ ਬਾਈ ਨੰਬਰ ਪਝੱਤਰ ਦੋ ਸੌ ਅਠਾਹਠ ਇਕਵੰਜਾ ਜ਼ੀਰੋ ਸੋਲਾਂ।
ਆਹ ਇਕਵੰਜਾ ਜ਼ੀਰੋ ਸੋਲਾਂ ਜੀ।
ਹਾਂ, ਪਝੱਤਰ ਦੋ ਸੌ ਅਠਾਹਠ ਤੇ ਇਕਵੰਜਾ ਜ਼ੀਰੋ ਸੋਲਾਂ ਬਾਈ ਦਾ ਨੰਬਰ ਆ, ਉਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਗੱਲ ਤੇ ਬਾਤ।